ਹੈਲੋ ਜੀ, ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਕਿ ਸਾਰੇ ਜਣੇ ਆਪਣੇ ਆਪਣੇ ਘਰਾਂ ਦੇ ਵਿੱਚ ਚੜ੍ਹਦੀ ਕਲਾ ਤੇ ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਰਹੇ ਹੋਵੋ। ਦੋ ਤਿੰਨ ਦਿਨਾਂ ਤੋਂ ਮੈਂ ਤੁਹਾਡੇ ਕਮੈਂਟਾਂ ਦੇ ਜਵਾਬ ਨਹੀਂ ਦੇ ਪਾਈ, ਕਿਉਂਕਿ ਆਪਣੇ ਘਰ ਸਹਿਜ ਪਾਠ ਪ੍ਰਕਾਸ਼ ਹੋਏ ਹੋਏ ਸੀਗੇ। ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਹਰ ਸਾਲ ਆਪਾਂ ਕਰਵਾਉਣੇ ਆ, ਇਸੇ ਕਰਕੇ ਮੈਂ ਤੁਹਾਡੇ ਨਾਲ ਕੋਈ ਗੱਲ ਨਹੀਂ ਕਰ ਪਾਈ ਹੈਗੀ, ਤਾਂ ਮੈਂ ਮਾਫੀ ਚਾਹੁੰਦੀ ਹਾਂ। ਅੱਜ ਮੈਂ ਕੋਸ਼ਿਸ਼ ਕਰਾਂਗੀ ਕਿ ਸਾਰੇ ਭੈਣ ਭਰਾਵਾਂ ਦੇ ਕਮੈਂਟਾਂ ਦੇ ਜਵਾਬ ਦੇਵਾਂ। ਤੇ ਕਈ ਭੈਣਾਂ ਦੇ ਮੈਨੂੰ ਕਮੈਂਟ ਆਏ ਹੋਏ ਨੇ, ਮੈਸੇਜ ਆਏ ਹੋਏ ਨੇ ਕਿ ਦੀਦੀ ਵੀ ਸਾਡੇ ਬੱਚੇ ਨੇ ਜਿਹੜੇ ਪੰਦਰਾਂ ਸਾਲ ਦਾ ਇੱਕ ਭੈਣ ਨੇ ਕੀਤਾ ਤੇ ਵੀ ਮੇਰਾ ਬੇਟਾ ਹੋ ਗਿਆ ਵੀ ਉਹ ਡਰਦਾ ਬਹੁਤ ਹੈਗਾ। ਤੇ ਇੱਕ ਭੈਣ ਨੇ ਕਿਹਾ ਸੀ ਕਿ ਮੇਰਾ ਬੱਚਾ ਨਾ ਓਵਰ ਜ਼ਿਆਦਾ ਸੋਚਦਾ ਹੈਗਾ। ਤੇ ਇਹ ਚੀਜ਼ਾਂ ਨੂੰ ਸਾਰੀਆਂ ਨੂੰ ਦੂਰ ਕਰਨ ਵਾਸਤੇ ਅੱਜ ਮੈਂ ਤੁਹਾਡੇ ਨਾਲ ਕੁਝ ਗੱਲਾਂ ਕਰੂੰਗੀ, ਕਿਉਂਕਿ ਡੇਟ ਆਫ ਬਰਥ ਤੋਂ ਆਪਾਂ ਬੱਚੇ ਨੂੰ ਜਾਣ ਸਕਦੇ ਹਾਂ ਕਿ ਸਾਡਾ ਬੱਚਾ ਕਿਸ ਤਰੀਕੇ ਦਾ ਹੁੰਦਾ ਹੈਗਾ। ਇਹ ਜਿਹੜੀ ਇੱਕ ਡਰ ਦੀ ਬਿਮਾਰੀ ਹੈ ਨਾ, ਜਿਵੇਂ ਮੈਨੂੰ ਵੀ ਪਾਣੀ ਤੇ ਉਚਾਈ ਤੋਂ ਕਾਫੀ ਜ਼ਿਆਦਾ ਭੈ ਆਉਂਦਾ, ਜਿਵੇਂ ਆਪਾਂ ਕਹਿੰਦੇ ਡਰ ਹੁੰਦਾ ਹੈਗਾ ਹਨਾ। ਤੇ ਇਹ ਚੀਜ਼ਾਂ ਨੂੰ ਤੁਹਾਨੂੰ ਦੇਖਣਾ ਪਵੇਗਾ ਵੀ ਤੁਹਾਡਾ ਬੱਚਾ ਇਹ ਚੀਜ਼ ਨੂੰ ਕਿਉਂ ਡਰਦਾ, ਕਿਸ ਚੀਜ਼ ਤੋਂ ਡਰਦਾ ਹੈ, ਕਿਉਂਕਿ ਤੁਹਾਨੂੰ ਆਪਣੇ ਬੱਚੇ ਦੇ ਵੱਲ ਹੋ ਕੇ ਉਹਦਾ ਸਾਰੀ ਇਸ ਡਰ ਨੂੰ ਖਤਮ ਕਰਨਾ ਪਵੇਗਾ ਹਨਾ। ਅੱਜ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜੇ ਬੱਚਿਆਂ ਦੀ ਜਨਮ ਦੇ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ, ਡੇਟ ਆਫ ਬਰਥ ਨਾਲ ਬਹੁਤ ਜ਼ਿਆਦਾ ਫਰਕ ਪੈਂਦਾ। ਜਿਹੜੇ ਬੱਚਿਆਂ ਦਾ ਪਹਿਲਾਂ ਆਪਾਂ ਸ਼ੁਰੂ ਤੋਂ ਕਰ ਲੈਂਦੇ ਵੀ ਜਿਹੜੇ ਬੱਚਿਆਂ ਦਾ ਹਨਾ ਸਵੇਰ ਵੇਲੇ ਜਿਵੇਂ ਆਪਾਂ ਪੇਰੈਂਟਸ ਨੇ ਆਪਸ ਦੇ ਵਿੱਚ ਸੰਬੰਧ ਬਣਾਉਂਦੇ ਨੇ ਨਾ, ਉਹ ਬੱਚੇ ਦੀ ਬੁੱਧੀ ਹੁੰਦੀ ਹੈ ਜਿਹੜੀ ਥੋੜੀ ਜਿਹੀ ਰਾਖਸ ਬੁੱਧੀ ਹੁੰਦੀ ਹੈ। ਜਿਹੜੇ ਬੱਚਾ ਸ਼ਾਮ ਦੇ ਟਾਈਮ ਮਾਂ-ਬਾਪ ਦੇ ਸੰਬੰਧ ਬਣਾਉਣ ਨਾਲ ਪੈਦਾ ਹੁੰਦਾ, ਉਹ ਬੱਚੇ ਦੀ ਬੁੱਧੀ ਹੁੰਦੀ ਹੈ ਜਿਹੜੀ ਉਹ ਤੇਜ਼ ਵੀ ਹੁੰਦੀ ਹੈ, ਥੋੜਾ ਜਿਹਾ ਉਹ ਸਿਆਣਾ ਵੀ ਹੁੰਦਾ, ਮਾਂ-ਬਾਪ ਦਾ ਆਗਿਆਕਾਰੀ ਵੀ ਹੁੰਦਾ ਹੈਗਾ ਹਨਾ। ਇਹ ਦੇਖੋ, ਮੈਂ ਨਹੀਂ ਕਹਿ ਰਹੀ ਹੈਗੀ, ਇਹ ਵਿਦਵਾਨ ਨੇ ਜਿਹੜੇ ਆਪਣੇ ਮਹਾਂਪੁਰਸ਼ ਨੇ, ਉਹ ਬ੍ਰਹਮ ਗਿਆਨੀ, ਬਹੁਤ ਸਾਰਿਆਂ ਤੋਂ ਮੈਂ ਇਹ ਗੱਲ ਸੁਣੀ ਹੈ ਵੀ ਇਹ ਚੀਜ਼ ਇਦਾਂ ਹੁੰਦੀ ਹੈਗੀ। ਬੱਚਿਆਂ ਦਾ ਸੁਭਾਅ ਉਹਨਾਂ ਦੀ ਜਨਮ ਡੇਟ ਦੇ ਨਾਲ ਬਹੁਤ ਜ਼ਿਆਦਾ ਸੰਬੰਧ ਰੱਖਦਾ। ਜਿਵੇਂ ਕਿ ਵੀਹ ਅਠਾਈ, ਜਿਵੇਂ ਵੀਹ ਤਰੀਕ ਤੋਂ ਬਾਅਦ ਦੇ ਵਾਲੇ ਜਿਹੜੇ ਬੱਚੇ ਪੈਦਾ ਹੁੰਦੇ ਨੇ ਨਾ, ਉਹ ਥੋੜੇ ਜਿਹੇ ਐਕਟਿਵ ਵੀ ਹੁੰਦੇ ਆ। ਪਹਿਲਾਂ ਬਚਪਨ ਦੇ ਵਿੱਚ ਉਹ ਬਹੁਤ ਜਿੱਦੀ ਹੁੰਦੇ ਆ ਤੇ ਬਾਅਦ ਦੇ ਵਿੱਚ ਠੀਕ ਹੋ ਜਾਂਦੇ ਆ। ਤੇ ਜਿਹੜੇ ਬੱਚੇ ਹਨਾ ਛੋਟੀ ਛੋਟੀਆਂ ਗੱਲਾਂ ਤੋਂ ਡਰਦੇ ਆ, ਅੱਜ ਕੱਲ੍ਹ ਆਪਾਂ ਕਹਿੰਦੇ ਵੀ ਬੱਚੇ ਨਾ ਸੇਖ ਚਿੱਲੀ ਬਹੁਤ ਜਲਦੀ ਬਣਦੇ। ਕਿਉਂ ਬਣਦੇ ਹੈਗੇ ਉਹ? ਕਿਉਂਕਿ ਆਪਾਂ ਉਹਨਾਂ ਨੂੰ ਛੋਟੇ ਹੁੰਦੇ ਉਹਨਾਂ ਬਹੁਤ ਜ਼ਿਆਦਾ ਸੁਪਨੇ ਦਿਖਾ ਦਿੰਦੇ ਆ, ਪਰ ਵੱਡੇ ਹੋ ਕੇ ਹਰ ਇੱਕ ਦਾ ਸੁਭਾਅ ਚੇਂਜ ਹੁੰਦਾ ਰਹਿੰਦਾ। ਬੱਚਾ ਜਦੋਂ ਕੰਪਲੀਟ ਨਹੀਂ ਕਰ ਪਾਉਂਦਾ ਜਿਹੜੀ ਚੀਜ਼ ਨੂੰ ਆਪਾਂ ਦਿਖਾਉਣੇ ਆ, ਉਹ ਸੁਪਨਾ ਪੂਰਾ ਨਹੀਂ ਕਰ ਪਾਉਂਦਾ, ਨਾਲ ਤਾਂ ਆਪਾਂ ਉਹਨੂੰ ਪ੍ਰੈਸ਼ਰ ਬਣਾਉਣੇ ਆ, ਤੇ ਨਾਲੇ ਬੱਚਾ ਜਦੋਂ ਆਪਣੀ ਜਗ੍ਹਾ ਤੇ ਕਾਮਯਾਬ ਨਹੀਂ ਹੁੰਦਾ, ਕਿਉਂਕਿ ਅੱਜ ਕੱਲ ਬੱਚਿਆਂ ਨੂੰ ਇਹ ਹੈ ਵੀ ਅਸੀਂ ਰਾਤੇ ਰਾਤ ਅਮੀਰ ਬਣ ਜਾਈਏ, ਰਾਤੇ ਰਾਤ ਅਸੀਂ ਕਰੋੜਪਤੀ ਬਣ ਜਾਈਏ ਹਨਾ। ਜ਼ਿੰਦਗੀ ਸੁਪਨਾ ਤੇ ਜ਼ਿੰਦਗੀ ਅਸਲ ਦੇ ਵਿੱਚ ਬਹੁਤ ਵੱਡੀ ਸੱਚਾਈ ਹੈ। ਮੈਂ ਅੱਗੇ ਤੁਹਾਨੂੰ ਸਾਰੀ ਚੀਜ਼ ਦੱਸਦੀ ਹਾਂ ਕਿ ਕਿਸ ਜਗ੍ਹਾ ਦੇ ਸਮਾਂ ਦੇ ਵਿੱਚ ਬਦਲੇ ਬੱਚੇ, ਜਨਮੇ ਬੱਚੇ ਕਿਵੇਂ ਹੋ ਸਕਦੇ ਨੇ, ਤੇ ਜਿਹੜੇ ਬੱਚਿਆਂ ਦਾ ਸੁਭਾਅ ਜਿਸ ਤਰੀਕੇ ਨਾਲ ਤੁਸੀਂ ਮੈਨੂੰ ਦੱਸਿਆ ਉਹ ਕਿਵੇਂ ਠੀਕ ਹੋ ਗਿਆ। ਆਓ ਤੁਹਾਨੂੰ ਆਪਾਂ ਦੱਸਦੇ ਹਾਂ ਸਾਰਾ ਵੀਡੀਓ ਦੇ ਵਿੱਚ। ਵੀਡੀਓ ਚੰਗੀ ਲੱਗੂ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲੈਣਾ ਜੀ। ਤੇ ਡੇਟ ਆਫ ਬਰਥ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਡੇਟ ਆਫ ਬਰਥ ਦੇ ਵਿੱਚ ਆ ਗਿਆ ਨਾ, ਵੀ ਵੀਹ ਤਰੀਕ ਤੋਂ ਬਾਅਦ ਵਾਲੇ, ਵੀਹ ਨੂੰ ਲਾ ਲਓ, ਅਠਾਈ ਨੂੰ ਲਾ ਲਓ ਤੇ ਇਕੱਤੀ ਤਰੀਕ, ਇੱਕ ਤਰੀਕ ਨੂੰ ਜਿਹੜੇ ਬੱਚਿਆਂ ਦਾ ਜਨਮ ਹੁੰਦਾ ਨਾ, ਇਹ ਬੱਚੇ ਥੋੜੇ ਜਿਹੇ ਨਾ ਬਚਪਨ ਦੇ ਵਿੱਚ ਥੋੜੇ ਜਿਹੇ ਨਾ ਆਪਦੇ ਆਪ ਦੇ ਵਿੱਚ ਰਹਿੰਦੇ ਆ।
ਖਿਝਦੇ ਵੀ ਆ, ਕਾਫੀ ਜ਼ਿਆਦਾ ਗੁੱਸੇ ਵਾਲੇ ਵੀ ਹੁੰਦੇ ਆ ਹਨਾ, ਪਰ ਇਹਨਾਂ ਦੇ ਮਨ ਦੇ ਵਿੱਚ ਕਿਸੇ ਦੇ ਪ੍ਰਤੀ ਕੋਈ ਬੈਰ ਨਹੀਂ ਹੁੰਦਾ ਹੈਗਾ। ਇਹ ਜਿਉਂ-ਜਿਉਂ ਵੱਡੇ ਹੋਈ ਜਾਂਦੇ ਨੇ ਨਾ, ਇਹ ਬਹੁਤ ਸਿਆਣੇ ਬਣ ਜਾਂਦੇ ਆ। ਹਰ ਇੱਕ ਨੂੰ ਪਿਆਰ ਕਰਨਾ, ਹਰ ਇੱਕ ਦੀ ਗੱਲ ਮੰਨਣੀ, ਹਰ ਇੱਕ ਦਾ ਨਾ ਵੀ ਇਹ ਚੀਜ਼ ਹੁੰਦੀ ਹੈਗੀ। ਤੇ ਦੂਸਰੀ ਗੱਲ ਆ ਗਈ ਵੀ ਤੁਹਾਡੇ ਜਿਹੜੇ ਬੱਚੇ ਆ ਹਨਾ, ਉਹਨਾਂ ਦਾ ਸੁਭਾਅ ਆਪਣੇ ਪੇਰੈਂਟਸ ਨੂੰ ਦੇਖ-ਦੇਖ ਕੇ ਹੀ ਬਣਦਾ। ਜੋ ਤੁਹਾਡੇ ਘਰ ਦੇ ਵਿੱਚ ਤੁਹਾਡਾ ਮਾਹੌਲ ਹੋਵੇਗਾ, ਤੁਹਾਡਾ ਬੱਚਾ ਉਸੇ ਤਰੀਕੇ ਦਾ ਹੋਵੇਗਾ। ਤੇ ਜਿਹੜੇ ਕਈ ਬੱਚਿਆਂ ਦੇ ਭੈਣਾਂ ਦੇ ਮੈਨੂੰ ਮੈਸੇਜ ਆਨੇ ਕਿ ਸਾਡੇ ਬੱਚੇ ਡਰਦੇ ਆ, ਵੀ ਵੱਡੇ ਵੀ ਹੋ ਗਏ ਪੰਦਰਾਂ ਪੰਦਰਾਂ ਸਾਲ ਦੇ, ਫਿਰ ਵੀ ਡਰਦੇ ਆ। ਇਹ ਇੱਕ ਬਿਮਾਰੀ ਵੀ ਹੈ। ਜਿਵੇਂ ਮੈਂ ਆ, ਮੈਂ ਖੁਦ ਦੱਸਦੀ ਆ ਆਪਦਾ, ਮੈਂ ਉਚਾਈ ਤੇ ਚਲੀ ਜਾਵਾਂ ਜਾਂ ਪਾਣੀ ਦੇ ਕੋਲੇ ਜਾਵਾਂ, ਮੈਨੂੰ ਵੀ ਡਰ ਲੱਗਦਾ, ਕਿਉਂਕਿ ਮੇਰੇ ਅੰਦਰ ਇਹ ਚੀਜ਼ ਦਾ ਨਾ ਇੱਕ ਡਰ ਘਬਰਾਹਟ ਹੁੰਦੀ ਹੈ। ਮੈਨੂੰ ਇਦਾਂ ਹੋਊਗਾ ਵੀ ਮੈਂ ਨੀਚੇ ਗਿਰੂੰਗੀ ਉਚਾਈ ਤੇ ਜਾ ਕੇ, ਜਾਂ ਫਿਰ ਪਾਣੀ ਕੋਲੇ ਜਾ ਕੇ ਮੈਨੂੰ ਉਦੋਂ ਵੀ ਮੈਨੂੰ ਬੜਾ ਡਰ ਲੱਗਦਾਗਾ। ਵੀ ਕਹਿਣ ਤੋਂ ਭਾਵ ਇਹ ਇੱਕ ਆਪਣੀ ਮਾਨਸਿਕ ਤੌਰ ਤੇ ਜਿਵੇਂ ਆਪਾਂ ਕਹਿੰਦੇ ਵੀ ਇਹ ਅੰਦਰ ਇੱਕ ਆਪਣੀ ਕਮਜ਼ੋਰੀ ਹੁੰਦੀ ਹੈ, ਫੋਬੀਆ ਨਾਮ ਦੀ ਇੱਕ ਬਿਮਾਰੀ ਹੈ ਇਹ। ਇਹਦੀ ਕੋਈ ਦਵਾਈ ਨਹੀਂ ਹੈਗੀ, ਜੇ ਆਪਾਂ ਕਹੀਏ ਵੀ ਆਪਾਂ ਡਾਕਟਰ ਠੀਕ ਕਰ ਦੇਣਗੇ, ਇਹਦੀ ਕੋਈ ਦਵਾਈ ਨਹੀਂ ਹੈਗੀ। ਇਹ ਮਨ ਨੂੰ ਸਟਰੋਂਗ ਕਰਨਾ, ਥੋੜਾ ਜਿਹਾ ਕੰਟਰੋਲ ਕਰਨਾ ਹੈਗਾ। ਅੱਜ ਮੈਂ ਤੁਹਾਨੂੰ ਇੱਕ ਦਵਾਈ ਦੱਸਦੀ ਹਾਂ ਇਸ ਚੀਜ਼ ਦੀ। ਸਭ ਤੋਂ ਪਹਿਲਾਂ ਤਾਂ ਜਿਹੜੇ ਵੀ ਭੈਣਾਂ ਦੇ ਬੱਚਿਆਂ ਨੂੰ ਇਹ ਚੀਜ਼ ਪ੍ਰੋਬਲਮ ਹੈ, ਜਾਂ ਭੈਣਾਂ ਨੂੰ ਹੈ, ਵੀਰਾਂ ਨੂੰ, ਕਿਸੇ ਨੂੰ ਵੀ ਹੈ ਨਾ, ਸਭ ਤੋਂ ਪਹਿਲਾਂ ਤਾਂ ਤੁਸੀਂ ਉਹਦੀ ਡਾਈਟ ਵੱਲ ਧਿਆਨ ਦਿਓ। ਉਹਦੀ ਬੀ ਬਾਰਾਂ ਤੇ ਵਿਟਾਮਿਨ ਡੀ ਦੀ ਦਵਾਈ ਹੈ ਜਿਹੜੀ, ਇਹ ਕੰਪਲੀਟ ਉਹਨੂੰ ਡਾਕਟਰ ਦੀ ਕਿਸੇ ਦੀ ਵੀ ਸਲਾਹ ਲੈ ਕੇ ਤੁਸੀਂ ਇਹ ਦਵਾਈ ਉਹਨੂੰ ਦਵਾਓ ਹਨਾ। ਤੇ ਉਸ ਤੋਂ ਬਾਅਦ ਉਹਨੂੰ ਨਾ ਕਦੇ ਵੀ ਇਦਾਂ ਇਕੱਲੇ ਨੂੰ ਭੇਜੋ ਥੋੜਾ ਬਹੁਤ ਹਨਾ, ਤੁਸੀਂ ਨਾਲ ਰਹੋ, ਕੇਅਰ ਕਰੋ, ਪਿੱਛੇ ਰਹੋ ਉਹਦੇ, ਵੀ ਉਹਨੂੰ ਅੰਦਰੋਂ ਸਟਰੋਂਗ ਬਣਾਉਣ ਦੀ ਕੋਸ਼ਿਸ਼ ਕਰੋ, ਉਹਦੇ ਅੰਦਰੋਂ ਇਹ ਡਰ ਕੱਢੋ। ਇਹ ਮਾਂ-ਬਾਪ ਦੇ ਬਹੁਤ ਵੱਡੇ ਹੱਥ ਹੈਗਾ। ਮਾਂ-ਬਾਪ ਕੁਝ ਵੀ ਕਰ ਸਕਦੇ ਨੇ, ਆਪਣੇ ਬੱਚੇ ਨੂੰ ਡਰਪੋਕ ਬਣਾ ਦਿਓ, ਚਾਹੇ ਆਪਣੇ ਬੱਚੇ ਨੂੰ ਸਟਰੋਂਗ ਬਣਾ ਦਿਓ। ਜਿਵੇਂ ਆਪਾਂ ਕਹਿੰਦੇ ਵੀ ਲੜਕੀਆਂ ਲੜਕੇ ਅੱਜ ਕੱਲ੍ਹ ਮੰਨਦੇ ਨਹੀਂ। ਦੇਖੋ ਪਹਿਲਾਂ ਮੈਂ ਪਹਿਲਾਂ ਵੀ ਕਹਿਣੀ ਨਾ, ਕਈਆਂ ਨੂੰ ਮੇਰੀ ਗੱਲ ਇਹ ਬੁਰੀ ਵੀ ਲੱਗਦੀ ਹੈ, ਇਹ ਮਾਂ-ਬਾਪ ਦਾ ਕਸੂਰ ਹੈ, ਬੱਚਿਆਂ ਦਾ ਕਸੂਰ ਨਹੀਂ ਹੈਗਾ। ਆਪਾਂ ਬੱਚਿਆਂ ਨੂੰ ਨਾ ਘਰੇ, ਹਾਏ ਮੇਰੇ ਪੁੱਤ ਨੂੰ ਨਾ ਕੋਈ ਮਾਰੋ, ਹਾਏ ਮੇਰੇ ਪੁੱਤ ਨੂੰ ਇਦਾਂ ਨਾ ਕਰੋ, ਹਾਏ ਮੇਰੇ ਪੁੱਤ ਨੂੰ ਤੂੰ ਕਿਉਂ ਝਿੜਕਤਾ। ਆ ਤੁਸੀਂ ਪਿੱਛੇ ਜੇ ਖਬਰ ਸੁਣੀ ਹੈ ਨਾ, ਇੱਕ ਬੱਚੀ ਨੂੰ ਸਕੂਲ ਦੇ ਵਿੱਚ ਡੰਡ ਬੈਠਕਾਂ ਲਗਾਈਆਂ ਤੇ ਉਹਦੀ ਡੈਥ ਹੋ ਗਈ, ਠੀਕ ਹੈ ਨਾ। ਇਹ ਕਸੂਰ ਸਕੂਲ ਵਾਲਿਆਂ ਦਾ ਨਹੀਂ, ਕਸੂਰ ਮਾਂ-ਬਾਪ ਦਾ। ਜਦੋਂ ਮੇਰੀ ਏਜ ਦੇ ਨੇ ਜਿਹੜੇ ਚਾਲੀ ਬਿਆਲੀ ਦੇ ਨੇਗੇ, ਉਹ ਤੁਸੀਂ ਪੜ੍ਹਦੇ ਸੀ ਆਪਾਂ ਸਾਰੇ, ਆਪਣੇ ਘਰੇ ਵੀ ਪੈਂਦੀਆਂ ਸੀ, ਸਕੂਲ ਦੇ ਵਿੱਚ ਵੀ ਪੈਂਦੀਆਂ ਸੀਗੀਆਂ, ਆਪਾਂ ਤਾਂ ਮਰੇ ਨਹੀਂ ਹੈਗੇ। ਕਹਿਣ ਤੋਂ ਮੇਰਾ ਭਾਵ ਹੈਗਾ ਵੀ ਥੋੜਾ ਜਿਹਾ ਨਾ ਜਿਹੜਾ ਅੱਜ ਕੱਲ ਤੁਸੀਂ ਆਪਦੇ ਨੂੰ ਹਾਂ ਵੀ ਮੇਰਾ ਕੱਲਾ ਬੱਚਾ ਮੇਰੇ ਇਦਾਂ ਇਦਾਂ ਹੈਗਾ ਨਾ, ਤੁਸੀਂ ਵੱਡੇ ਹੋਏ ਤੋਂ ਵੀ ਪਛਤਾਓਗੇ, ਤੁਸੀਂ ਹੁਣੀ ਸੁਧਰ ਜਾਓ ਆਪਣੇ ਬੱਚੇ ਨੂੰ। ਠੀਕ ਹੈ, ਮੈਂ ਇਹ ਨਹੀਂ ਕਹਿੰਦੀ ਵੀ ਉਹਨਾਂ ਨੂੰ ਮਾਰੋ ਕੁੱਟੋ ਜਾਂ ਕਰੋ। ਦੇਖੋ ਬੱਚਿਆਂ ਨੂੰ ਕਹਿੰਦੇ ਇੱਕ ਮਾਂ-ਬਾਪ ਦੀ ਅੱਖਾਂ ਦੀ ਘੂਰ ਤੋਂ ਪਤਾ ਲੱਗ ਜੇ ਵੀ ਮੇਰਾ ਮਾਂ-ਬਾਪ ਕਹਿੰਦਾ ਕੀ ਹੈ। ਮੈਂ ਵੀ ਕੋਈ ਬੁੜੀ ਨਹੀਂ ਹੈਗੀ, ਮੇਰਾ ਵੀ ਹੈ ਇਕਤਾਲੀ ਸਾਲ ਦੀ ਆ ਮੈਂ। ਦੇਖੋ ਇਹ ਨੌਲੇਜ ਵੱਡਿਆਂ ਤੋਂ ਹੀ ਮਿਲਦੀ। ਆਪਾਂ ਨੂੰ ਬਜ਼ੁਰਗਾਂ ਦੀਆਂ ਗੱਲਾਂ ਬੁਰੀਆਂ ਲੱਗਦੀਆਂ ਨੇ, ਪਰ ਬਜ਼ੁਰਗ ਜਿਹੜੀ ਗੱਲ ਦੱਸਦੇ ਨੇ ਨਾ, ਉਹਨਾਂ ਨੇ ਐਕਸਪੀਰੀਅੰਸ ਹੰਢਾਇਆ ਹੁੰਦਾ। ਅੱਗੇ ਬਜ਼ੁਰਗ ਕਹਿੰਦੇ ਹੁੰਦੇ ਸੀ ਕਿ ਬੱਚਾ ਤੇ ਖੁਰਪਾ ਕਹਿੰਦੇ ਜਿੰਨਾ ਉਹਨੂੰ ਚੰਡ ਕਹਿੰਦੇ ਉਹ ਓਨਾ ਹੀ ਐਕਟਿਵ ਰਹਿੰਦਾ, ਓਨਾ ਹੀ ਉਹ ਆਪਣੀ ਲਾਈਫ ਦੇ ਵਿੱਚ ਅੱਗੇ ਜਾ ਕੇ ਸਟਰੋਂਗ ਰਹਿੰਦਾ।
ਹੁਣ ਆਪਣੇ ਬੱਚੇ ਨੂੰ ਆਪਾਂ ਘੂਰਦੇ ਨਹੀਂ, ਬਾਹਰ ਜਾ ਕੇ ਉਹ ਕੋਈ ਕੰਮ ਕਰਦੇ ਆ, ਉੱਥੇ ਥੋੜ੍ਹਾ ਜਿਹਾ ਉਹਨਾਂ ਨੂੰ ਘੂਰ ਦੋ, ਬੇਇੱਜ਼ਤੀ ਮਹਿਸੂਸ ਕਰਦੇ ਆ ਤੇ ਖੁਦਕੁਸ਼ੀ ਕਰ ਲੈਂਦੇ ਆ, ਠੀਕ ਹੈ ਨਾ। ਕਈ ਵਾਰੀ ਮੇਰੀ ਬੇਟੀ ਵੀ ਹੱਸਣ ਲੱਗ ਜਾਂਦੀ ਹੈ ਹਨਾ, ਵੀ ਉਹ ਕਹਿੰਦੇ ਆ ਮੰਮਾ ਵੀ ਮੈਨੂੰ ਨਾ ਐਂ ਜਿਹੀ ਨਹੀਂ ਹੁੰਦਾ ਵੀ ਜੇ ਮੈਨੂੰ ਕੋਈ ਕੁਝ ਕਹਿ ਦਿੰਦਾ ਹੈਗਾ ਵੀ ਮੈਂ ਵੀ ਮੇਰੀ ਬੇਇੱਜ਼ਤੀ ਕਰੀ ਹੈ ਜਾਂ ਮੈਨੂੰ ਉਹਨੇ ਘੂਰਿਆ ਇਦਾਂ ਦਾ ਹਨਾ, ਵੀ ਕਹਿੰਦੇ ਵੀ ਮੇਰਾ ਮਾਈਂਡ 'ਚ ਇਹ ਚੀਜ਼ ਨਹੀਂ ਆਉਂਦੀ, ਕਿਉਂਕਿ ਮਾਂ-ਬਾਪ ਦੇ ਹੱਥ ਹੁੰਦਾ ਹੈਗਾ ਬੱਚੇ ਨੂੰ ਉਦਾਂ ਦਾ ਸਟਰੋਂਗ ਬਣਾਉਣਾ। ਕਿਉਂਕਿ ਦੇਖੋ ਇਹਦੇ ਵਿੱਚ ਕੋਈ ਉਹ ਨਹੀਂ ਹੈਗਾ, ਮੈਂ ਆਪਣੇ ਬੱਚਿਆਂ ਨੂੰ ਹਰ ਇੱਕ ਚੀਜ਼ ਪੱਖੋਂ, ਉਹਨਾਂ ਨੂੰ ਪੜ੍ਹਾਈ ਪੱਖੋਂ, ਪੈਸੇ ਪੱਖੋਂ, ਹਰ ਇੱਕ ਚੀਜ਼ ਪੱਖੋਂ ਉਹਨਾਂ ਨੂੰ ਇੰਨਾ ਸਟਰੋਂਗ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਦੇਖੋ ਮੇਰੇ ਹੱਥ ਕੁਝ ਨਹੀਂ ਹੈਗਾ ਨਾ, ਇਹ ਤਾਂ ਵਾਹਿਗੁਰੂ ਦੀ ਜੋ ਬਖਸ਼ੀ ਹੋਈ ਹੈ ਕਿਰਪਾ ਗੀ ਉਹੀ ਹੈ। ਬੱਚਿਆਂ ਨੂੰ ਜੋ ਪੈਸਾ ਵੀ ਜੋੜਨਾ, ਬੱਚਿਆਂ ਨੂੰ ਬਾਹਰ ਕਿਵੇਂ ਰਹਿਣਾ ਹੈ, ਬੱਚਿਆਂ ਦੇ ਪੇਰੈਂਟਸ ਕੋਲ ਕਿਵੇਂ ਰਹਿਣਾ ਹੈ, ਆਪਣੇ ਰਿਸ਼ਤੇਦਾਰਾਂ ਦੇ ਵਿੱਚ ਕਿਵੇਂ ਰਹਿਣਾ, ਇਹ ਮਾਂ ਦੀ ਬਹੁਤ ਵੱਡੀ ਡਿਊਟੀ ਹੈ। ਮਾਵਾਂ ਆਪਦੀ ਡਿਊਟੀ ਤੋਂ ਖੁੰਝ ਚੁੱਕੀਆਂ ਨੇ, ਇਸੇ ਕਰਕੇ ਹੀ ਇਹ ਸਾਰਾ ਕੁਝ ਹੋ ਰਿਹਾ। ਤੇ ਹੁਣ ਜਿਹੜੀਆਂ ਮੇਰੀਆਂ ਭੈਣਾਂ ਦੀ ਉਹਦੀ ਗੱਲ ਆ ਗਈ, ਤੇ ਉਹ ਭੈਣ ਵਾਸਤੇ ਅੱਜ ਮੈਂ ਇਹ ਖਾਸ ਵੀਡੀਓ ਬਣਾਈ ਹੈਗੀ, ਜਿਹੜੀਆਂ ਭੈਣਾਂ ਦੇ ਮੈਨੂੰ ਮੈਸੇਜ ਆਏ ਸੀ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਬੱਚਿਆਂ ਦੇ ਸਰੋਂ ਦਾ ਤੇਲ ਲੈਣਾ ਹੈਗਾ। ਸਰੋਂ ਦਾ ਤੇਲ ਲੈ ਕੇ ਇਹ ਡੇਲੀ ਕੰਮ ਕਰਨਾ ਹੈ। ਉਹਨੂੰ ਨਾ ਥੋੜਾ ਜਿਹਾ ਕੋਸਾ ਕਰ ਲੈਣਾ, ਬੱਚਿਆਂ ਦੀਆਂ ਤਲੀਆਂ ਦੇ, ਪੈਰਾਂ ਦੀਆਂ ਨੀਚੇ, ਪੈਰਾਂ ਦੀਆਂ ਤੇ ਹੱਥਾਂ ਦੀਆਂ ਤੇ ਇਸ ਜਗ੍ਹਾ ਤੇ, ਇਸ ਜਗ੍ਹਾ ਤੇ ਇਹ ਪੁਆਇੰਟ ਹੈ ਨਾ ਜਿਹੜੇ ਆਪਣਾ ਗੋਲ ਆਹ ਇਸ ਜਗ੍ਹਾ ਤੇ, ਇਹ ਆਪਣੀ ਆਹ ਉਂਗਲ ਦੇ ਨਾਲ ਇਸ ਜਗ੍ਹਾ ਤੇ ਨਾ ਬੱਚਿਆਂ ਦੇ ਇਦਾਂ ਮਾਲਿਸ਼ ਕਰਨੀ, ਰਾਉਂਡ ਰਾਉਂਡ ਗੋਲ ਗੋਲ ਆਪਾਂ ਹਨਾ। ਇਸੇ ਤਰੀਕੇ ਨਾਲ ਤੁਸੀਂ ਉਹਦੇ ਪੈਰਾਂ ਦੇ ਨੀਚੇ, ਫਿਰ ਇਸੇ ਤਰੀਕੇ ਨਾਲ ਉਹਦੀਆਂ ਇਹ ਪੁੜਪੜੀਆਂ ਨੇ ਜਿਹੜੀਆਂ ਆਪਾਂ ਕਹਿ ਦਿੰਦੇ ਆ ਨਾ ਇਸ ਜਗ੍ਹਾ ਤੇ। ਇਹਨੂੰ ਦੇਖੋ ਤੁਸੀਂ ਉਹ ਨਹੀਂ ਸਮਝਣਾ ਹੈਗਾ ਵੀ ਇਹ ਇੱਕ ਇਲਾਜ ਹੈ ਉਸ ਬੱਚੇ ਦਾ, ਜਿਹੜਾ ਕਿ ਉਹਦੇ ਅੰਦਰ ਕਮਜ਼ੋਰੀ ਬੈਠੀ, ਜਿਹੜੀ ਕਿ ਉਹਦੇ ਅੰਦਰ ਵੀਕਨੈਸ ਬੈਠੀ ਹੈ। ਇੱਕ ਤੁਸੀਂ ਇਹ ਕੋਸ਼ਿਸ਼ ਕਰਨੀ ਦੇਖਣੀ ਵੀ ਉਹ ਬੱਚਾ ਕਿਸ ਚੀਜ਼ ਤੋਂ ਡਰਦਾ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਹੈ, ਤੇ ਉਹਨੂੰ ਡਰਾਉਣ ਦੀ ਕੋਸ਼ਿਸ਼ ਨਾ ਕਰੋ, ਉਹਦੇ ਡਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ। ਜਦੋਂ ਤੁਸੀਂ ਨਾ ਲਗਾਤਾਰ ਇਹ ਮਹੀਨਾ ਇਹ ਚੀਜ਼ ਨੂੰ ਕਰਨਾ ਤਾਂ ਦੇਖਿਓ ਬੱਚੇ ਨੂੰ ਕਿੰਨਾ ਫਰਕ ਪਵੇਗਾ। ਤੇ ਦੂਸਰਾ, ਤੁਸੀਂ ਬੱਚੇ ਦੇ ਕੋਲੇ ਇੱਕ ਕਪੂਰ ਦੀ ਟਿੱਕੀ ਤੇ ਇੱਕ ਗੂਗਲ ਉਹਦੇ ਕੋਲੇ ਹਰ ਰੋਜ਼ ਲਾਉਣੀ ਸ਼ੁਰੂ ਕਰੋ, ਤੇ ਇੱਕ ਸ਼ਾਮ ਨੂੰ ਉਹਦੇ ਸਿਰਹਾਣੇ ਪਾਣੀ ਦਾ ਗਲਾਸ ਰੱਖਣਾ। ਜਿਹੜੇ ਵੀ ਬੱਚੇ ਡਰਦੇ ਹੈਗੇ ਜਾਂ ਡਰ ਕੇ ਉੱਠਦੇ ਹੈਗੇ ਸੁਪਨੇ ਦੇ ਵਿੱਚ ਨਾ, ਕਈ ਵਾਰੀ ਘਬਰਾ ਜਾਂਦੇ ਆ, ਛੋਟੀ ਛੋਟੀਆਂ ਗੱਲਾਂ ਤੋਂ ਘਬਰਾ ਜਾਂਦੇ ਹੈਗੇ ਨਾ, ਮਾਂ ਬਾਪ ਉਹਦੀ ਬਹੁਤ ਵੱਡਾ ਸਟਰੋਂਗ ਬਣ ਬਣਾ ਸਕਦੇ ਉਹਨਾਂ ਨੂੰ ਇੱਕ। ਤੇ ਕੋਲੇ ਨਾ ਇੱਕ ਜਲ ਦਾ ਗਲਾਸ ਰੱਖਣਾ, ਉਹਦੇ ਸਿਰਹਾਣੇ ਰੱਖ ਦੇਣਾ ਹੈਗਾ, ਤੇ ਉਹਦੇ ਸਿਰ ਤੇ ਹੱਥ ਰੱਖ ਕੇ ਜਦੋਂ ਸੌਂਦਾ ਹੈ ਨਾ, ਤਾਂ ਵਾਹਿਗੁਰੂ ਗੁਰਮੰਤਰ ਜਾਂ ਮੂਲ ਮੰਤਰ ਦਾ ਤੁਸੀਂ ਜਾਪ ਕਰਨਾ ਹੈਗਾ, ਤੇ ਉਸ ਤੋਂ ਬਾਅਦ ਉਹਨੂੰ ਢੱਕ ਕੇ ਰੱਖਣਾ। ਸਵੇਰੇ ਉਸ ਜਲ ਨੂੰ ਉਸ ਬੱਚੇ ਨੂੰ ਪਿਲਾਉਣ ਲੱਗੋ। ਤੇ ਮੈਂ ਆਮ ਕਹਿੰਦੀ ਹੁੰਦੀ ਹਾਂ ਵੀ ਭੈਣਾਂ ਨੂੰ ਇੱਕ ਜਪਜੀ ਸਾਹਿਬ ਜੀ ਦਾ ਪਾਠ ਕੋਲੇ ਜਲ ਰੱਖ ਕੇ ਕਰੋ, ਆਪਣੇ ਬੱਚਿਆਂ ਨੂੰ ਪਿਲਾਓ, ਜਾਂ ਬੱਚਿਆਂ ਨੂੰ ਕਹੋ ਵੀ ਬੇਟਾ ਕੋਲੇ ਜਲ ਰੱਖ ਕੇ ਤੂੰ ਪਾਠ ਕਰ, ਇਹਨੂੰ ਜਲ ਨੂੰ ਪੀ ਲੈ, ਤਾਂ ਦੇਖਿਓ ਤੁਹਾਡੇ ਬੱਚਿਆਂ ਦਾ ਮਾਈਂਡ ਕਿੰਨਾ ਚੇਂਜ ਹੁੰਦਾ। ਕਹਿੰਦੇ ਇੱਕ ਮਾਂ ਆਪਣੇ ਬੱਚੇ ਨੂੰ ਭਗਤ ਤੇ ਆਪਣੇ ਬੱਚੇ ਨੂੰ ਰਾਖਸ਼ ਤੇ ਆਪਣੇ ਬੱਚੇ ਨੂੰ ਕੁਝ ਵੀ ਬਣਾ ਸਕਦੀ ਹੈ।
ਤਾਂ ਜੋ ਮੈਂ ਤੁਹਾਨੂੰ ਗੱਲਾਂ ਦੱਸੀਆਂ ਨੇ, ਇਹਨਾਂ ਚੀਜ਼ਾਂ ਨੂੰ ਜ਼ਰੂਰ ਉਹ ਕਰਨਾ। ਬੱਚਿਆਂ ਦੇ ਵੱਲ ਕਾਫੀ ਜ਼ਿਆਦਾ ਧਿਆਨ ਦੇਣ ਦੀ ਲੋੜ ਹੈ। ਬੱਚਿਆਂ ਦੇ ਨੂੰ ਸਮਝਾਓ ਵੀ, ਬੱਚਿਆਂ ਨੂੰ ਥੋੜੇ ਸਟ੍ਰਿਕਟ ਹੋ ਕੇ ਉਹਨਾਂ ਨੂੰ ਵੀ ਕਰੋ। ਤੇ ਇਹ ਦੇਖੋ, ਕੋਈ ਬਿਮਾਰੀ ਨਹੀਂ, ਕੁਛ ਨਹੀਂ ਹੈਗਾ। ਜੋ ਮੈਂ ਤੁਹਾਨੂੰ ਦੱਸਿਆ, ਬੱਚਿਆਂ ਦੇ ਹੱਥਾਂ ਤੇ ਤੇਲ, ਪੈਰਾਂ ਤੇ, ਪੁੜਪੜੀਆਂ ਦੇ ਵਿੱਚ, ਤੇ ਜਿਹੜਾ ਮੈਂ ਤੁਹਾਨੂੰ ਦੱਸਿਆ ਬੱਚਿਆਂ ਦੀ ਵਿਟਾਮਿਨ ਡੀ ਤੇ ਬੀ ਟਵੈਲਵ ਦੀ ਜਿਹੜੀ ਉਹ ਪੂਰੀ ਬੱਚਿਆਂ ਨੂੰ ਕਰੋ, ਕਿਉਂਕਿ ਬੀ ਟਵੈਲਵ ਦੀ ਜਦੋਂ ਘਾਟ ਪੈਂਦੀ ਹੈ ਨਾ, ਬੱਚਾ ਅੱਖਾਂ ਦੀ ਰੋਸ਼ਨੀ ਲਾ ਲਓ ਘਟਦੀ ਹੈ, ਕਮਜ਼ੋਰੀ ਹੁੰਦੀ ਹੈ, ਆਪਣੀ ਯਾਦਦਾਸ਼ਤ ਕਮਜ਼ੋਰ ਹੁੰਦੀ ਹੈ। ਜਿਵੇਂ ਇੱਕ ਪਾਗਲ ਨਹੀਂ ਹੁੰਦਾ ਹਨਾ, ਵੀ ਹਰੇਕ ਗੱਲ ਤੋਂ ਡਰ ਜਾਣਾ, ਹਰੇਕ ਗੱਲ ਤੋਂ ਘਬਰਾ ਜਾਣਾ, ਸੁਸਤੀ, ਇਹ ਚੀਜ਼ਾਂ ਇਹ ਨੇਗੀਆਂ। ਉਹੀ ਹਰੇਕ ਗੱਲ ਦੇ ਵਿੱਚ ਆਪਾਂ ਇਹ ਨਾ ਸੋਚਿਆ ਕਰੀਏ ਵੀ ਸਾਡੇ ਬੱਚੇ ਨੂੰ ਪਤਾ ਨਹੀਂ ਕੀ ਹੋਗਾ, ਕੁਝ ਨਹੀਂ ਹੋਇਆ। ਬੱਚੇ ਥੋੜੇ ਜਿਹੇ ਹੁੰਦੇ ਨੇ, ਕਈ ਬਹੁਤ ਜ਼ਿਆਦਾ ਬੱਚੇ ਇਦਾਂ ਦੇ ਨੇ, ਤਾਂ ਤੁਸੀਂ ਮਾਂ-ਬਾਪ ਉਹਦਾ ਪਿਆਰ ਨਾਲ ਸਮਝਾਓਗੇ ਨਾ, ਥੋੜਾ ਜਿਹਾ ਹਰ ਇੱਕ ਗੱਲ ਤੇ ਉਹਨਾਂ ਦੀ ਜਿੱਦ ਪੁਗਾਉਣ ਨੂੰ ਨਾ ਥੋੜਾ ਜਿਹਾ ਨਾ ਕਹਿੰਦੇ ਹੁੰਦੇ ਨੇ ਆਪਾਂ ਵੀ ਬੱਚੇ ਨੂੰ ਆਪਾਂ ਜਿਵੇਂ ਕਹਿਤਾ ਵੀ ਬੱਚੇ ਨੇ ਆਹ ਮੰਗ ਲਿਆ, ਹਾਂ ਬਸ ਉਹ ਲਿਆ, ਕੋਈ ਨਾ ਪੁੱਤ, ਮੈਂ ਤੇਰੇ ਪਿਓ ਨੂੰ ਕਹਿਣੀ ਆ, ਜਾਂ ਮੈਂ ਇਦਾਂ, ਪਿਓ ਵੀ ਕਹਿੰਦਾ ਹੁੰਦਾ ਬਿਲਾ ਮੈਂ ਪੁੱਤ ਨੂੰ ਐਂ ਕਰ ਦੂੰ, ਐਂ ਕਰ ਦੂੰ। ਪਰ ਜਦੋਂ ਤੁਸੀਂ ਕਈ ਵਾਰੀ ਉਹਦੀ ਉਹ ਚੀਜ਼ ਨਹੀਂ ਪੂਰੀ ਕਰ ਸਕੋਗੇ, ਤਾਂ ਉਹ ਬੱਚਾ ਜਾਂ ਤਾਂ ਖੁਦਕੁਸ਼ੀ ਕਰੂਗਾ, ਨਹੀਂ ਫਿਰ ਉਹ ਪੁੱਠੇ ਪਾਸੇ ਜਾਊਗਾ, ਨਹੀਂ ਫਿਰ ਉਹ ਆਪਣੇ ਦਿਮਾਗ ਤੇ ਟੈਨਸ਼ਨ ਪਾਊਗਾ। ਇਹ ਚੀਜ਼ਾਂ ਨੂੰ ਕੰਟਰੋਲ ਕਰਨ ਵਾਸਤੇ ਤੁਹਾਨੂੰ ਪੇਰੈਂਟਸ ਨੂੰ ਥੋੜਾ ਜਿਹਾ ਸਮਝਣਾ, ਮਤਲਬ ਕਿ ਸੰਭਲਣਾ ਪਵੇਗਾ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ ਹੈ। ਮੈਂ ਤੁਹਾਨੂੰ ਹੋਰ ਵੀ ਕੁਝ ਗੱਲਾਂ ਦੱਸੂੰਗੀ, ਉਹ ਕੋਸ਼ਿਸ਼ ਕਰੂੰਗੀ ਕਿ ਜਿਹੜੇ ਜਿਹੜੇ ਭੈਣ ਭਰਾਵਾਂ ਨੂੰ ਇਹ ਲੱਗਦਾ ਵੀ ਸਾਡਾ ਬੱਚਾ ਗੱਲ ਨਹੀਂ ਮੰਨਦਾ, ਸਾਡਾ ਬੱਚਾ ਪੁੱਠੇ ਰਸਤੇ ਪਿਆ, ਜਾਂ ਸਾਡੀਆਂ ਕੁੜੀਆਂ ਨੇ ਲਾ ਲਓ ਹਨਾ, ਮੁੰਡੇ ਵੀ ਲਾ ਲਓ, ਕੁਝ ਵੀ ਲਾ ਲਓ, ਤਾਂ ਤੁਹਾਡੇ ਬੱਚੇ ਬਿਲਕੁਲ ਠੀਕ ਹੋ ਜਾਣਗੇ। ਪਰ ਜਿਹੜੀਆਂ ਕੁਝ ਮੈਂ ਗੱਲਾਂ ਤੁਹਾਨੂੰ ਦੱਸੂੰਗੀ, ਕੱਲ ਨੂੰ ਮੈਂ ਉਹ ਵੀਡੀਓ ਪਾਉਣੀ ਹੈ, ਉਹਨਾਂ ਨੂੰ ਫੋਲੋ ਕਰਨਾ। ਤੇ ਬੱਚਿਆਂ ਨੂੰ ਨਾ ਹਰੇਕ ਗੱਲ ਤੇ, ਛੋਟੀ ਛੋਟੀਆਂ ਗੱਲਾਂ ਤੇ ਨਾ ਐਵੇਂ ਆਪਦੇ ਉਹਦੇ ਦੋਸਤ ਨੇ ਜਾਂ ਕੋਈ ਰਿਸ਼ਤੇਦਾਰ ਨੇ, ਉਹਨਾਂ ਦੇ ਮੂਹਰੇ ਨਾ ਉਹਦੀ ਕਦੇ ਵੀ ਇਹ ਬੁਰਾਈ ਨਾ ਕਰੋ। ਫਿਰ ਬੱਚਾ ਨਾ ਹੋਰ ਤੁਹਾਡੇ ਪ੍ਰਤੀ ਖਿੱਚਦਾ। ਜਿੰਨਾ ਤੁਸੀਂ ਆਪਣੇ ਬੱਚੇ ਨੂੰ ਸਲਾਹੋਗੇ ਨਾ, ਉਨਾ ਹੀ ਬੱਚਾ ਤੁਹਾਡੇ ਕਲੋਜ਼ ਹੋਊਗਾ। ਬੱਚੇ ਬਾਹਰੋਂ ਆਉਂਦਾ, ਉਹਨੂੰ ਹਰੇਕ ਗੱਲ ਪੁੱਛੋ, ਕਿਉਂਕਿ ਮਾਵਾਂ ਥੋੜਾ ਜਿਹਾ ਭੈਣਾਂ ਮੈਂ ਆਪਣੀਆਂ ਨੂੰ ਕਹੂੰਗੀ ਕਿ ਆਪਣਾ ਫਰਜ਼ ਪਛਾਣੋ। ਦੇਖੋ, ਘਰਾਂ ਦੇ ਕੰਮਾਂ, ਡਿਊਟੀਆਂ ਸਭ ਕੁਝ ਸਾਰੇ ਹੀ ਕਰਦੇ ਆ, ਪਰ ਜਿਹੜਾ ਅਸਲ ਫਰਜ਼ ਆਪਣਾ ਉਹ ਤੋਂ ਖੁੰਝ ਰਹੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋ, ਆਪਾਂ ਆਪਣੇ ਸੱਸ ਸਹੁਰੇ ਨੂੰ ਸੰਭਾਲ ਰਹੇ ਹਾਂ, ਪਰ ਆਪਾਂ ਨੂੰ ਕਿਸੇ ਨੇ ਨਹੀਂ ਸੰਭਾਲਣਾ, ਸੰਭਲ ਜਾਓ ਹਨਾ। ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਾਂਗੀ ਕਿ ਸਾਰੇ ਭੈਣ ਭਰਾਵਾਂ ਦੇ ਬੱਚੇ ਠੀਕ ਹੋ ਜਾਣ। ਜਿਨ੍ਹਾਂ ਨੂੰ ਵੀ ਪ੍ਰੋਬਲਮ ਹੈ, ਤਾਂ ਜੋ ਮੈਂ ਤੁਹਾਨੂੰ ਦੱਸੀ ਇਸ ਚੀਜ਼ ਨੂੰ ਜ਼ਰੂਰ ਤੁਸੀਂ ਨੋਟ ਕਰਿਓ ਵੀ ਡੇਟ ਆਫ ਬਰਥ ਦੇ ਨਾਲ ਬੱਚੇ ਦਾ ਬਹੁਤ ਸੁਭਾਅ ਦਾ ਫਰਕ ਪੈਂਦਾ, ਤਾਂ ਤੁਸੀਂ ਇਸ ਤੋਂ ਉਹਦਾ ਭਵਿੱਖ ਜਾਣ ਸਕਦੇ ਹੋ ਵੀ ਸਾਡਾ ਬੱਚਾ ਕਿਹੋ ਜਿਹਾ ਹੋਵੇਗਾ। ਤੇ ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।